ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਨਵੀਆਂ ਗੱਲਾਂ ਬਾਤਾਂ ਨਾਲ ਸਾਂਝ ਪਾ ਰਿਹਾ ਮੈਂ ਤੁਹਾਡਾ ਦੋਸਤ ਮਨਜੀਤ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਜੋ ਅੱਜ ਤੁਹਾਨੂੰ ਅਸੀਂ ਗੱਲਬਾਤ ਦਾ ਸਿਲਸਿਲਾ ਤੁਹਾਡੇ ਨਾਲ ਚੱਲਣਾ ਬਹੁਤ ਹੀ ਮਹੱਤਵਪੂਰਨ ਹੈ ਉਹਨਾਂ ਭਰਾਵਾਂ ਦੇ ਲਈ ਜੋ ਦੁੱਧ ਉਤਪਾਦਕ ਵੀਰ ਨੇ, ਜੋ ਪਸ਼ੂ ਰੱਖਦੇ ਨੇ ਪਿੰਡਾਂ ਦੇ ਵਿੱਚ, ਪਸ਼ੂ ਧਨ ਦੇ ਨਾਲ ਜੁੜੇ ਹੋਏ ਨੇਗੇ। ਸੋ ਦੱਸ ਦਈਏ ਦੋਸਤੋ ਕਿ ਪਿਛਲੇ ਕਈ ਦਿਨਾਂ ਤੋਂ ਆਪਾਂ ਪ੍ਰੋਸੈਸ ਚਲਾ ਰਹੇ ਸੀਗੇ ਡੈਰੀ ਦੇ ਸਿਸਟਮ ਬਾਰੇ, ਕਿ ਡੈਰੀ ਦੇ ਜੋ ਕੰਮਕਾਜ ਆਪਾਂ ਨੇ ਪਹਿਲਾਂ ਤਿਆਰੀ ਕਰਵਾਈ ਹੈ। ਤੇ ਗੱਲ ਜ਼ਿਆਦਾ ਲੰਬੀ ਨਾ ਲਿਜਾਈਏ ਤੇ ਗੱਲ ਕਰੀਏ ਕਿ ਹੁਣ ਡੈਰੀ ਦਾ ਜਿਹੜਾ ਪ੍ਰੋਜੈਕਟ ਸੀਗਾ ਉਹ ਆਪਣੇ ਤੱਕ ਪਹੁੰਚ ਕਰ ਚੁੱਕਿਆ ਹੈ ਦੋਸਤੋ। ਕਾਹਨਾ ਕਾਹਨਾ ਕੰਪਨੀ ਹੈ ਜੋ ਕੰਪਨੀ ਨਾਲ ਐਗਰੀਮੈਂਟ ਕਰ ਰਹੀ ਹੈ, ਜਿਨ੍ਹਾਂ ਦੇ ਥਰੂ ਇਹ ਸਮਾਨ ਆਪਣੇ ਕੋਲੇ ਅਵੇਲੇਬਲ ਹੈ। ਸੋ ਦੋਸਤੋ, ਗੱਲ ਕਰ ਲਈਏ ਕਿ ਆਪਾਂ ਨੂੰ ਬੈਟਰਾ, ਸੋਲਰ ਪਲੇਟ, ਇਨਵਰਟਰ, ਜੋ ਵੀ ਪਹਿਲਾਂ ਵੀ ਮੈਂ ਦੱਸ ਚੁੱਕਾ ਹੈਗਾ, ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਮਿਲ ਚੁੱਕੀਆਂ ਨੇ। ਪਹਿਲਾਂ ਤਾਂ ਆਪਾਂ ਧੰਨਵਾਦ ਕਰਦੇ ਹਾਂ ਬਾਣੀ ਮਿਲਕ ਡੈਰੀ ਦਾ ਕਿ ਜਿਨ੍ਹਾਂ ਨੇ ਪਿੰਡਾਂ ਦੇ ਲੋਕਾਂ ਦੀ ਸਮੱਸਿਆ ਨੂੰ ਸਮਝਦੇ ਹੋਏ ਜਾਂ ਪਿੰਡਾਂ ਦੇ ਸਹਾਇਕ ਜੋ ਡੈਰੀ ਚਲਾਉਂਦੇ ਨੇ ਉਹਨਾਂ ਦੀ ਸਮੱਸਿਆਵਾਂ ਨੂੰ ਸਮਝਦੇ ਹੋਏ ਇਹ ਸਿਸਟਮ ਉਹਨਾਂ ਤੱਕ ਪਹੁੰਚ ਕੀਤੀ। ਬਹੁਤ ਜ਼ਿਆਦਾ ਫਾਇਦੇ ਨੇ ਦੋਸਤੋ। ਵਾਈਬ੍ਰੇਟਰ ਆ ਜੋ ਬਾਰਾਂ ਕੁ ਸੈਕਿੰਡ ਦੀ ਟੈਂਪਰੇਚਰ ਆ ਜੋ ਬਾਰਾਂ ਬਾਰਾਂ ਕੁ ਸੈਕਿੰਡ ਦਾ ਲੈਂਦਾ ਹੈਗਾ। ਤੇ ਮਸ਼ੀਨਾਂ ਨੇ ਜਿਹੜੀਆਂ ਆਧੁਨਿਕ ਮਸ਼ੀਨਾਂ ਨੇਗੀਆਂ, ਕਾਫੀ ਜ਼ਿਆਦਾ ਸੌਖਾ ਹੈਗਾ। ਡੀ ਪੀ ਯੂ ਹੈ, ਕਾਫੀ ਜ਼ਿਆਦਾ ਸੌਖਾ ਹੈਗਾ ਚਲਾਉਣਾ, ਕਿਉਂਕਿ ਪਹਿਲਾਂ ਵਾਲੇ ਸਿਸਟਮ ਦੇ ਵਿੱਚ ਸੀਗਾ ਜਦੋਂ ਵੀ ਚਲਾਉਣਾ ਸੀਗਾ ਤਾਂ ਮੋਬਾਈਲ ਵਗੈਰਾ ਨਾਲ ਰੱਖਣਾ ਪੈਂਦਾ ਸੀਗਾ। ਸੋ ਇਹਦੇ ਨਾਲ ਨਾਲ ਦੋਸਤੋ ਤੀਹ ਤੋਂ ਪੈਂਤੀ ਪ੍ਰੋਡਕਟ ਕੰਪਨੀ ਨੇ ਉਹ ਦਿੱਤੇ ਨੇਗੇ ਕਿਸਾਨ ਭਰਾਵਾਂ ਦੇ ਲਈ, ਜਿਹਦੇ ਨਾਲ ਜੋ ਰੋਜ਼ਮੱਰਾ ਕੰਮ ਜ਼ਿੰਦਗੀ ਦੇ ਵਿੱਚ ਕੰਮ ਆਉਂਦੇ ਨੇ, ਜਿਹਦੇ ਨਾਲ ਪਸ਼ੂਆਂ ਨੂੰ ਕੋਈ ਬਿਮਾਰੀਆਂ ਨਾ ਲੱਗਣ। ਉਹ ਤੁਸੀਂ ਦੇਖ ਸਕਦੇ ਹੋ। ਐਗਰੀਮੈਨ ਫੋਰਟ ਪੰਜ ਕਿਲੋ ਦੀ ਪੈਕਿੰਗ ਆ ਦੋਸਤੋ, ਲਗਭਗ ਪੰਜ ਸੌ ਸੱਤ ਸੌ ਸੱਠ ਰੁਪਏ ਦੇ ਲਗਭਗ ਪੈਂਦਾ ਹੈਗਾ ਇਹ, ਜੋ ਕੰਪਨੀ ਦੇ ਕੋਡ ਵਿੱਚੋਂ ਕੱਟ ਕੇ ਆਉਂਦਾ ਹੈਗਾ। ਸੋ ਫੀਡ ਸੇਫ ਪਿਆ ਜੀ ਆਪਣੇ ਕੋਲ। ਆਹ ਪ੍ਰੋਡਕਟ ਕਿਲੋ ਦੀ ਪੈਕਿੰਗ ਹੈ, ਲਗਭਗ ਸੱਤਰ ਅੱਸੀ ਰੁਪਏ ਦੇ ਵਿੱਚ ਆਉਂਦਾ। ਕਹਿਣ ਤੋਂ ਭਾਵ ਇਹ ਹੈਗਾ ਵੀ ਇਹ ਪਸ਼ੂਆਂ ਦੇ ਉੱਲੀ ਰੋਗ ਤੇ ਕੰਮ ਕਰਦਾ ਹੈਗਾ। ਸੋ ਕਈ ਗੱਲਾਂ ਬਾਤਾਂ ਹੋਰ, ਲਗਭਗ ਪੈਂਤੀ ਪ੍ਰੋਡਕਟ ਨੇ ਜੋ ਕੰਪਨੀ ਆਪਾਂ ਨੂੰ ਦੇ ਰਹੀ ਹੈ। ਸੋ ਬਹੁਤ ਹੀ ਅਤਿ ਆਧੁਨਿਕ ਤਕਨੀਕਾਂ ਦੇ ਨਾਲ, ਮਸ਼ੀਨੀਕਰਨ ਦੇ ਨਾਲ ਪ੍ਰੋਸੈਸ ਚਲਾਇਆ ਜਾ ਰਿਹਾ। ਤੁਸੀਂ ਵੀ ਦੋਸਤੋ ਸਹਿਯੋਗ ਦਿਓ, ਆਪਣੇ ਪਿੰਡਾਂ ਦੇ ਵਿੱਚ ਆਪਣੇ ਭਰਾਵਾਂ ਨੂੰ ਸਮਝਾਓ। ਜੋ ਇਹ ਸਿਸਟਮ ਦੀ ਮੈਂ ਗੱਲ ਕਰਾਂ ਤਾਂ ਇਹਦੇ ਵਿੱਚ ਫਾਈਵ ਜੀ ਸਿਮ ਪੈਂਦਾ ਦੋਸਤੋ, ਤੇ ਮੈਸੇਜ ਤੁਹਾਡੇ ਕੋਲ ਨਾਲ ਦੀ ਨਾਲ ਤੁਹਾਡੇ ਮੋਬਾਇਲ ਤੇ ਚਲਿਆ ਜਾਂਦਾ ਹੈਗਾ। ਜੇ ਕਿਸੇ ਨੇ ਪਰਚੀ ਲੈਣੀ ਹੈ ਤਾਂ ਪਰਚੀ ਵਾਲਾ ਸਿਸਟਮ ਹੈ, ਪਰਚੀ ਵੀ ਤੁਸੀਂ ਲੈ ਸਕਦੇ ਹੋ। ਸੋ ਨਾਲ ਨਾਲ ਇਹ ਵੀ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਵੀਹ ਦਿਨ ਤੁਸੀਂ ਦੁੱਧ ਜੇਕਰ ਪਾਉਂਦੇ ਹੋ, ਇੱਕ ਮਹੀਨਾ ਜਾਂ ਵੀਹ ਦਿਨ, ਤਾਂ ਇਹ ਤੋਂ ਬਾਅਦ ਤੁਹਾਨੂੰ ਇੱਕ ਲੱਖ ਸੱਠ ਹਜ਼ਾਰ ਦੀ ਜਿਹੜੀ ਲਿਮਟ ਹੈ ਉਹ ਬਾਣੀ ਡੇਅਰੀ ਵੱਲੋਂ ਦਿੱਤੀ ਜਾਂਦੀ ਹੈ। ਬਹੁਤ ਹੀ ਵਧੀਆ ਸਿਸਟਮ ਹੈ, ਭੱਜ ਨੱਠ ਨਾ ਕਰੋ। ਇੱਕ ਥਾਂ ਤੇ ਪਹਿਲਾਂ ਤਾਂ ਇਹ ਹੋਣਾ ਚਾਹੀਦਾ ਤੁਹਾਡੇ ਪਿੰਡ ਦੇ ਵਿੱਚ ਇਹ ਸੈਂਟਰ ਹੋਣਾ ਚਾਹੀਦਾ, ਸੈਂਟਰ ਦੀ ਕਦਰ ਕਰੋ ਦੋਸਤੋ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਉਹਨਾਂ ਪਿੰਡਾਂ ਨੂੰ ਜਾ ਕੇ ਪੁੱਛੋ ਜਿੱਥੇ ਇਹ ਸੈਂਟਰ ਹੈ ਨਹੀਂ ਗੇ, ਲੋਕਾਂ ਨੂੰ ਦੁੱਧ ਦੇ ਰੇਟ ਹੀ ਨਹੀਂ ਮਿਲ ਰਹੇ ਹੈਗੇ। ਸੋ ਨਵੀਨੀਕਰਨ ਹੈ, ਕਿਸਾਨ ਭਰਾਵਾਂ ਦੀ ਆਮਦਨ ਦੇ ਵਿੱਚ ਵਾਧਾ ਹੋਣਾ ਹੈਗਾ, ਸੋ ਸਹਿਯੋਗ ਕਰਨਾ ਜਿਨ੍ਹਾਂ ਪਿੰਡਾਂ ਦੇ ਵਿੱਚ।
ਹਾਂ, ਨਾਮ ਸੇਮ ਹੋਣਾ ਚਾਹੀਦਾ। ਠੀਕ ਹੈ, ਠੀਕ ਹੈ ਬਈ, ਠੀਕ। ਮੈਨੂੰ ਮਾੜਾ ਜਿਹਾ ਫੋਨ ਕਰਦੀ ਚੰਗਾ, ਜਦੋਂ ਗੱਡੀ ਵਾਲੇ ਨੂੰ ਫੜਾ ਕੇ, ਗੱਡੀ ਵਾਲੇ ਨੂੰ ਫੜਾ ਕੇ ਮੈਨੂੰ ਫੋਨ ਕਰਦੀ, ਚਾਹੇ ਡੈਰੀ ਵਾਲੇ ਨੂੰ ਫੜਾ ਜਾਂ ਗੱਡੀ ਵਾਲੇ ਨੂੰ।
चलें फिर। अच्छा, इसको कैलिब्रेट
ਕੈਲੀਬ੍ਰੇਟ ਕਰਦੇ, ਇੱਕ ਉੱਪਰ ਕਨੈਕਸ਼ਨ ਕਰਿਆ ਬਸ।
ऊपर।
ਹਾਂ, ਕਨੈਕਸ਼ਨ ਕਰਿਆ ਕੱਲਾ। ਇਹਨਾਂ ਨੂੰ ਦੱਸ ਦੀ ਵੀ ਕਿਵੇਂ ਚੱਲਣਾ, ਉਹ ਫੋਟੋ ਦਿਖਾ ਦਿੰਦਾ, ਉਹ ਚੱਲ ਜਾਣਾ। ਕੱਲਾ ਕਨੈਕਸ਼ਨ ਕਰਿਆ। ਨੀਚੇ
कर लो, चाबी कर लोगे आप कैलिब्रेट?
ਕੀ ਕੈਲੀਬ੍ਰੇਟ ਆ ਜਾਏਗੀ ਉਹਦੇ ਤਾਰ।
ਇੱਕ ਤਾਂ ਆਪਾਂ ਉਹ ਠੀਕ ਹੈ।
कितना है?
ਬਿਆਲੀ ਤਿੰਨ ਸੌ, ਬਿਆਲੀ ਕਿਲੋ ਤਿੰਨ ਸੌ ਗ੍ਰਾਮ। ਹੂੰ ਉਹਨਾਂ ਬਾਰੇ
ਠੀਕ ਹੈ।
ਚੱਕਾਂ ਜੀ,
ਰੱਖੀ।
ਦੁਬਾਰੇ ਰੱਖਾਂ।
ਹੂੰ।
या
ਹਾਂ, ਇਸ ਸਾਈਡ ਨੂੰ ਕਰ ਦਈਏ।
हाँ, ये हिस्सा इधर आ जाएगा, या कर लो ऐसे ही उठाओ।
ਠੀਕ ਹੈ।
और इधर आओ, ठीक। दो तो वहाँ पे जाम करा देना वो, और दो ये
ਠੀਕ ਹੈ।
है ना, बस ये है। अब इसको लिटा दो, नहीं तो फिर हवा में गिर जाएगी ये।
ਓਕੇ, ਠੀਕ ਹੈ।
ਇਹ ਵੀਰੇ ਜਿਹਨੂੰ ਚਾਲੂ ਕਰਿਆ, ਇਧਰੋਂ ਲੈਕਟੋ ਚਾਲੂ ਹੋਊਗੀ।
ਹੂੰ।
ਲੈਕਟੋ ਦੋ ਆਪਸ਼ਨਾਂ ਤੇ ਉਹ ਲਾਊਗੀ, ਜਿਹੜੀ ਸੀ ਐਮ ਫੈਟ ਉਹਦਾ ਸੀ ਐਮ ਆਪਸ਼ਨ ਤੇ ਲਾਊਗੀ, ਇਧਰੋਂ ਹੱਲੂਗੀ ਆਪਸ਼ਨ ਮੂਡ ਤੇ ਜਾ ਕੇ, ਤੇ ਬੀ ਐਮ ਵਾਲੀ ਬੀ ਐਮ ਤੇ ਲਾਊਗੀ।
ਹੈ। ਹੂੰ। ਠੀਕ ਹੈ।
ਜੇ ਆਪਾਂ ਸੀ ਐਮ ਵਾਲੀ ਫੈਟ ਬੀ ਐਮ ਦੱਬ ਕੇ ਲਾ ਦਾਂਗੇ, ਉਹਨੂੰ ਸਹੀ ਨਹੀਂ ਕੱਢਣਾ ਉਹਨੇ, ਬੀ ਐਮ ਵਾਲੀ ਨੂੰ ਸੀ ਐਮ ਨੇ ਵੀ ਸਹੀ ਕੱਢਣਾ।
ਇਹ ਕਿੱਥੋਂ ਚੇਂਜ ਹੋਊਗੀ?
ਉਹ ਤੇ ਸੁੱਚਾਂ ਨੇ ਬਾਈ ਚਾਰ ਉਹਦੇ ਲੈਕਟੋ ਦੇ ਉੱਤੇ।
ਅੱਛਾ, ਉਹਦੇ ਤੇ ਹੀ ਇਲੈਕਟੋ ਤੇ ਹੀ।
ਹਾਂ, ਉਹ ਚਲਾਈ ਉਹ ਤੂੰ ਇੱਕੋ ਮੇਰੇ ਕੋਲ ਚਲਾਈਏ ਕਿਤੇ,
ਜਿਵੇਂ ਆਪਣੇ ਕਾਓ ਵਾਲਾ ਫੰਕਸ਼ਨ ਵੀ ਵਾਪ ਵਾਲਾ। ਹੂੰ।
ਹਾਂ ਹਾਂ ਜੀ ਹਾਂ।
ਉਹ ਉਹਦੇ ਵਾਂਗੂ ਹੈ, ਇਹ ਚੱਲੂਗਾ ਨਾ।
ਅੱਛਾ, ਉਹ ਬਦਲਣੀ ਪਿਆ ਕਰੂ ਉੱਥੋਂ।
ਹਾਂਜੀ ਹਾਂ,
ਕਾਓ ਤੇ ਕਾਓ ਕਰ ਲਾਂਗੇ, ਬਫੈਲੋ ਤੇ ਬਫੈਲੋ ਕਰ ਲਈ।
ਇਹ ਨਿਕਲ ਜੂਗੀ। ਤੇ ਚਾਰ ਨੰਬਰ ਤੇ ਡਿਸਪੈਚ ਰਿਪੋਰਟ ਨਿਕਲ ਜੂਗੀ।
ਹੂੰ।
ਪੁਰਾਣਾ ਡਿਸਪੈਚ ਕੱਢਣਾ ਕਿੰਨੇ ਦਿਨਾਂ ਦਾ ਮਰਜ਼ੀ ਕੱਢ ਲੈ,
ਅੱਛਾ ਜੀ।
ਠੀਕ ਹੈ, ਇਹਦੇ ਚੋਂ।
ਪੁਰਾਣਾ ਕਿਦੋਂ ਦਾ ਮਰਜ਼ੀ। ਇਹ ਤੇ ਡੁਪਲੀਕੇਟ ਸਲਿੱਪ ਚਾ ਪੰਜ ਨੰਬਰ ਤੇ ਡੁਪਲੀਕੇਟ ਸਲਿੱਪ ਵੀ ਤੇਰਾ ਹੁਣ ਕੋਈ ਮੈਂਬਰ ਦੀ ਪਰਚੀ ਗਵਾਚ ਗਈ, ਉਹ ਤੋਂ ਉਹਨੇ ਲੈਣੀ ਹੈ ਦੁਬਾਰੇ, ਉਹ ਕਰਨੀ ਹੈ, ਉਹ ਨਿਕਲ ਜੂਗੀ।
ਹੂੰ।
ਇਹ 'ਤੇ ਛੇ ਨੰਬਰ 'ਤੇ ਤੈਨੂੰ ਉਹੀ ਜਦੋਂ ਡਾਟਾ ਦੱਸਾਂਗੇ ਅਸੀਂ ਵੀ ਆਹ ਤਰੀਕ ਦਾ ਡਾਟਾ ਰਹਿੰਦਾ, ਛੇ ਨੰਬਰ 'ਤੇ ਜਾ ਕੇ ਤਰੀਕ ਭਰ ਦੇਗਾ ਉਹ, ਜਿਹੜੀ ਤਰੀਕ ਦਾ ਤੈਨੂੰ ਦੱਸਾਂਗੇ, ਉਹਨੂੰ ਓਕੇ ਕਰ ਦੇਗਾ, ਉਹ ਐਸ ਵਾਈ ਐਨ ਹੋ ਜਾਊਗਾ ਵੀ ਸਕੈਨ ਹੋ ਜਾਊਗਾ,
ਅੱਛਾ।
ਹੂੰ।
ਉਹ ਵਗ ਜਾਊਗਾ ਸਾਡੇ ਲਈ।
ਉਹ ਤੁਹਾਡੇ ਕੋਲ ਚਲਾ ਜਾ, ਠੀਕ ਆ।
ਇਹ ਹੋ ਗਿਆ। ਇਹ ਇਹ ਤੋਂ ਬਾਅਦ ਡਿਸਪੈਚ ਲਾਉਣਾ ਜਦੋਂ ਉਹਦਾ ਆਪਾਂ ਗੱਡੀ ਵਾਲੇ ਨੂੰ ਸਮਰੀ ਕੱਢ ਲਾਂਗੇ ਪਹਿਲਾਂ ਐਫ ਥ੍ਰੀ ਤੋਂ, ਡਿਸਪੈਚ ਲੱਗ ਜੂਗਾ।
ਹੂੰ।
ਐਫ ਫੋਰ ਐਫ ਫੋਰ 'ਤੇ ਡਿਸਪੈਚ ਲੱਗ ਜੂ। ਜਸਪਾਲ, ਅੱਜ ਜਸਪਾਲ ਕੌਰ ਕਿਵੇਂ ਆਈ ਜਾਂਦਾ ਬਾਈ ਯਾਰ? ਐਫ ਸੈਵਨ ਸੱਚ, ਐਫ ਸੈਵਨ 'ਤੇ ਇਹ 'ਤੇ ਪਾਸਵਰਡ ਭਰਨਾ ਹੈ।
ਹੂੰ। ਉਹੀ ਇੱਕ ਇੱਕ।
ਹਾਂ, ਪੰਜ ਵਾਰੀ ਇੱਥੇ ਆ ਡਿਸਪੈਚ ਲਾ ਦੇਗਾ, ਇੱਥੇ ਫੈਟ ਲਾ ਦੇਗਾ।
ਹੂੰ।
ਫੈਟ ਮੱਝਾਂ ਦੀ ਲਾਵੇਂਗਾ ਤਾਂ ਇਹਨੂੰ ਐਂਟਰ ਐਂਟਰ ਕਰਕੇ ਇੱਥੇ ਕਾਓ, ਇੱਥੇ ਬੀ ਐਮ, ਇੱਥੇ ਵਜਨ ਭਰੇਗਾ ਆਪਦਾ ਮੈਨੂਅਲ ਜਿੰਨਾ ਸਮਰੀ 'ਤੇ ਹੋਊਗਾ, ਜਿਵੇਂ ਵੀ ਲਾ ਲਾ ਦਸ ਕਿਲੋ ਵਜਨ ਹੈ।
ਹੂੰ।
ਇਹਨੂੰ ਐਂਟਰ ਕਰਕੇ ਨੰਬਰ ਆਫ ਕੇਨ, ਕੇਨ ਕਿੰਨੇ ਨੇ, ਇੱਕ ਕੇਨ ਹੋਊਗਾ।
ਹੂੰ। ਹੂੰ।
ਆਹ ਟਾਈਪ ਕਾਹਦੀ ਹੈ, ਜੇ ਮੱਝਾਂ ਦਾ ਤਾਂ ਬੀ, ਜੇ ਗਾਵਾਂ ਦਾ ਤਾਂ ਸੀ। ਜੇ ਹੁਣ ਤੂੰ ਉਧਰ ਗਾਵਾਂ ਦਾ ਸੈਂਪਲ ਲਾ ਰੱਖਿਆ, ਇੱਥੇ ਬੀ ਐਮ ਭਰ ਲਿਆ, ਉਹ ਕੱਢਦਾ ਨਹੀਂ ਡਿਸਪੈਚ ਉਹਨਾਂ ਚਿਰ ਜਿੰਨਾ ਚਿਰ ਤੂੰ ਇੱਥੇ ਕਾਓ ਨਹੀਂ ਕਰਦਾ।
ਠੀਕ ਆ। ਠੀਕ ਹੈ। ਠੀਕ ਠੀਕ ਹੈ।
ਜੇ ਮੱਝਾਂ ਦਾ ਤੂੰ ਫੈਟ ਮੱਝਾਂ ਦੀ ਲਾ ਰੱਖਿਆ, ਇੱਥੇ ਕਾਓ ਭਰ ਰੱਖਿਆ, ਫਿਰ ਵੀ ਨਹੀਂ ਕੱਢਦਾ। ਇਹਨੂੰ ਬੀ ਮੱਝਾਂ ਦਾ ਲਾ ਰੱਖਿਆ, ਇਹਨੂੰ ਇਹ ਦੁਬਾਰਾ ਕਰਕੇ ਓਕੇ ਨਿਕਲ ਜੂਗਾ। ਇਹ ਆਈ ਐਫ ਐਫ ਸੈਵਨ ਦੱਬ ਕੇ ਫਿਰ ਸੀ ਐਮ, ਚਾਹੇ ਪਹਿਲਾਂ ਸੀ ਐਮ ਲਾ ਲਾ, ਚਾਹੇ ਬਾਅਦ ਚ ਸੀ ਐਮ ਲਾ ਲਾ, ਕੋਈ ਇਕੱਲੇ ਇਕੱਲੇ ਦੀ ਪਰਚੀ ਨਿਕਲੂਗੀ ਉਹਦੇ
ਠੀਕ।
ਅੱਛਾ, ਇਕੱਠੇ ਹੀ ਨਿਕਲੇ, ਇਕੱਲੇ ਅਲੱਗ ਅਲੱਗ।
ਅਲੱਗ ਅਲੱਗ। ਹਾਂ, ਇਹ ਚੀਜ਼ ਹੈ। ਡਾਟਾ ਇਹਦਾ ਨਾਲ ਦੀ ਨਾਲ ਜਾਊਗਾ, ਡਾਟਾ ਦਾ ਹੁਣ ਮੈਂਬਰ ਕੋਡ ਆਪੀ ਡਾਊਨਲੋਡ ਹੋਊਗਾ, ਰੇਟ ਵਧੂਗਾ ਘਟੂਗਾ ਉਹ ਆਪੀ ਹੋਊਗਾ, ਰੋਜ਼ ਦੀ ਰੋਜ਼ ਹੋਊਗਾ, ਉਹਦੇ 'ਚ ਕੁਛ ਨਹੀਂ।
ਆ ਜੇ ਜੇ ਇਹ ਬੰਦ ਕਰਨਾ ਹੈਗਾ?
ਇਹ ਬੰਦ ਕਰਨਾ, ਜੇ ਮੈਂਬਰ ਨੂੰ ਪਰਚੀ ਨਹੀਂ ਦੇਣੀ ਤਾਂ ਇਹਨੂੰ ਇੱਥੋਂ ਖੋਲ੍ਹ ਕੇ ਐਂ ਪੇਜ ਮੋਸ ਕੇ ਇਹਨੂੰ ਬੰਦ ਕਰ ਲਓ। ਜਦੋਂ ਆਪਾਂ ਪਰਚੀ ਦੇਣੀ ਹੈ ਕਿਸੇ ਮੈਂਬਰ ਨੂੰ, ਇਹਨੂੰ ਖੋਲ੍ਹ ਕੇ ਪੇਜ ਨੂੰ ਇੱਧਰ ਲਾ ਲਓ,
ਠੀਕ
ਬਸ। ਇਹ ਹਾਂ,
ਬਸ ਇਹ ਆਪ ਹੀ ਬੰਦ ਹੋ ਜਾਣਾ।
ਠੀਕ ਹੈ, ਬਸ ਇੰਨੀ ਕੰਮ ਹੈ ਇਹ, ਸੌਖਾ ਜਿਹਾ।
ਆਹੀ ਕੰਮ ਹੈ। ਲੈਕਟੋ ਦੀ ਸਾਫ਼ ਸਫਾਈ ਅੱਜ ਤੈਨੂੰ ਮੈਂ ਵੀਡੀਓ ਭੇਜਤੀ।
ਓਕੇ।
ਉਹ ਕਿਵੇਂ ਸਾਫ਼ ਸਫਾਈ ਕਰਨੀ, ਸਾਈਕਲ ਲੱਗਦੇ ਨੇ ਉਹਨੂੰ, ਇੱਕ ਸਾਈਕਲ ਪੰਜ ਵਾਰੀ ਪਾਣੀ ਨੂੰ ਉੱਪਰ ਚੜਾਉਣ।
ਅੱਛਾ, ਉਹ ਤਾਂ ਉਹ ਲੈਕਟੋ ਜਿਵੇਂ ਆਪਣਾ ਮੋੜ ਇਕੋ ਮਿਲਕ ਕਰਦੀ ਆ, ਉਹੀ ਹੈ ਨਾ?
ਹਾਂ,
ਉਹ ਤਾਂ ਸਾਨੂੰ ਪਤਾ ਜਿਹੜਾ ਟਾਈਮਿੰਗ ਵਗੈਰਾ ਉਹਦੀ ਲਾਉਣੀ ਹੈ।
ਉਹਦੇ ਵਾਂਗੂ ਹੈ। ਹਾਂ, ਜਿਵੇਂ ਵੀ ਪੰਜ ਵਾਰੀ ਪਾਣੀ ਬਾਹਰ ਕੱਢਦੀ, ਅੰਦਰ ਚੱਕਦੀ ਆ ਉਹ, ਇਹ ਸਾਈਕਲ ਹੁੰਦੇ ਆ।
ਹੂੰ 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 ਠੀਕ ਹੈ।
ਉਹਨੂੰ ਚਾਲੀ ਸਾਈਕਲਾਂ 'ਤੇ ਲਾ ਲਿਆ, ਚਾਲੀ ਸਾਈਕਲ ਉਹ ਚਾਲੀ ਵਾਰੀ ਪੰਜ ਪੰਜ ਵਾਰੀ ਉਹ ਕਰੂਗੀ, ਚਾਲੀ ਸਾਈਕਲ ਲਾਊਗੀ।
ਹੂੰ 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 ਹੂੰ
ਉਹਨੂੰ ਪਹਿਲੇ ਤਿੰਨ ਚਾਰ ਸਾਈਕਲ, ਚਾਰ ਪੰਜ ਸਾਈਕਲ ਪਾਣੀ ਬਦਲ ਬਦਲ ਲਾਈ ਗਏ, ਜਿੰਨਾ ਚਿਰ ਪਾਣੀ ਪਾਣੀ ਵਰਗਾ ਨਹੀਂ ਨਿਕਲਣਾ ਉਹਦਾ ਚਿੱਟਾ, ਉਹਨਾਂ ਚਿਰ ਚੱਲੀ ਗਿਆ ਉਹ।
ਠੀਕ ਹੈ। ਹੂੰ ਹੂੰ ਹੂੰ
ਉਦੋਂ ਬਾਅਦ ਉਹਨੂੰ ਦਸ ਪੰਦਰਾਂ ਵਾਰੀ ਉਹ ਚੱਲਣ ਦੇ, ਇਹ ਤੋਂ ਬਾਅਦ ਇਹਨੂੰ ਸੋਲੂਸ਼ਨ ਲਾ ਦਿਓ ਇੱਕ ਕੁੱਪੀ, ਸੋਲੂਸ਼ਨ ਬਦਲਣਾ ਨਹੀਂ, ਸੋਲੂਸ਼ਨ ਉਸੇ ਕੁੱਪੀ ਚੱਲੀ ਜਾਣ ਦੇ ਜਿੰਨਾ ਚਿਰ ਐਂਡ ਨਹੀਂ ਹੁੰਦਾ ਕਲੀ ਉਹਦਾ ਉਹਦਾ ਕੀ ਕਹਿੰਦੇ ਨੇ ਉਹਦਾ
ਹੂੰ ਠੀਕ ਹੈ। ਜਿਵੇਂ ਸੋਲੂਸ਼ਨ ਹੀ ਇਹਦਾ
ਕਲੀਨਿੰਗ ਦਾ।
ਕਲੀਨਿਕ ਦਾ ਕਲੀਨਿਕ the and ਹੋ ਗਿਆ, ਸਾਰੇ ਸਾਈਕਲ ਪੂਰੇ ਹੋ ਗਏ ਤੇਰੇ।
ਕਲੀਨਿੰਗ ਦਾ। ਹੂੰ ਹੂੰ
ਇਹ ਤੋਂ ਬਾਅਦ ਇਲੈਕਟ੍ਰੋ ਨੂੰ ਬੰਦ ਕਰ ਲੈ। ਇਲੈਕਟ੍ਰੋ ਨੂੰ ਬੰਦ ਕਰਕੇ ਉੱਪਰੋਂ ਖੋਲ੍ਹ ਕੇ ਇੱਕ ਪਲੰਜਰ ਦੇ ਪਲੰਜਰ ਹੋਊਗਾ ਉਹਦੇ ਨਾਲ, ਹਾਂ ਸਰੰਜ ਜੀ ਵਾਂਗੂ ਪਲੰਜਰ ਮਾਰਨਾ ਉਹਨੂੰ ਦਸ ਬਾਰਾਂ ਵਾਰੀ, ਪੰਦਰਾਂ ਵਾਰੀ ਮਾਰਨਾ, ਅਤੇ ਉਹਨੂੰ ਜਦੋਂ ਪੰਦਰਾਂ ਵਾਰੀ ਮਾਰ ਕੇ ਉਹਨੂੰ ਸੋਲੂਸ਼ਨ ਨੂੰ ਡੋਲਤਾ, ਫਿਰ ਪਾਣੀ 'ਚ ਮਾਰਨਾ।
ਸਰੰਜ ਜੀ। ਹੂੰ ਹੂੰ
ਪਾਣੀ ਨੂੰ ਤਿੰਨ ਚਾਰ ਵਾਰ ਕੁੱਪੀਆਂ ਬਦਲਣੀਆਂ ਨੇ, ਜਿੰਨਾ ਚਿਰ ਵੀ ਪਾਣੀ ਪਾਣੀ ਵਰਗਾ ਨਹੀਂ ਆਉਣਾ ਚਾਹੀਦਾ ਸਾਫ਼, ਜਿੰਨਾ ਚਿਰ ਉਹ ਨਹੀਂ।
ਹੂੰ ਹੂੰ ਠੀਕ ਹੈ ਜੀ।
ਉਦੋਂ ਜਦੋਂ ਉਹ ਹੋ ਗਿਆ, ਉਹਨੂੰ ਬਸ ਉਹ ਖੋਲ੍ਹ ਕੇ ਕੱਢ ਕੇ ਕੁੱਪੀ ਨੂੰ ਉਹਨੂੰ ਉੱਤੋਂ ਬੰਦ ਕਰਕੇ, ਇਹ ਤੋਂ ਬਾਅਦ ਮਸ਼ੀਨ ਨੂੰ ਔਨ ਕਰਕੇ ਸੈੱਟ ਡਾਊਨ ਮੂਡ ਹੋਊਗਾ ਉਹਦੇ ਵਿੱਚ, ਮੂਡਾਂ ਦੇ ਵਿੱਚ ਹੀ ਉਹ ਆਊ, ਉੱਪਰ ਲਿਖਿਆ ਆਊਗਾ, ਉਹਨੂੰ ਸੈੱਟ ਡਾਊਨ ਕਰਦੀਆਂ, ਓਕੇ, ਉਹ ਪਾਣੀ ਅੰਦਰ ਖਿੱਚ ਕੇ ਬਸ ਬੰਦ ਹੋ ਜੂਗਾ।
ਹੂੰ
ਠੀਕ।
ਠੀਕ ਹੈ ਜੀ।
ਬਸ ਇਹ ਤੋਂ ਬਾਅਦ ਰੱਖ ਦੀ ਜਦੋਂ ਕਲੈਕਸ਼ਨ ਤੋਂ ਜਮਾਂ ਬੰਦ ਕਰਨਾ ਹੋਇਆ ਆਪਾਂ ਕੰਮ, ਉਹ ਚੀਜ਼ ਹੈ।
ਠੀਕ ਹੈ ਜੀ। ਇਹ ਬੰਦ ਕਿੱਥੋਂ ਹੁੰਦਾ ਜਿਹੜਾ ਇਹ ਬੰਦ ਕਰਨਾ ਜਦੋਂ ਫਿਰ?
ਇਹ ਅਲੱਗ-ਅਲੱਗ ਸਭ ਦੇ ਸੁੱਚਾਂ ਨੇ, ਇੱਥੇ ਸੁੱਚ ਹੈ ਇਹਦੇ, ਇਹਦੇ ਆਹ ਸੁੱਚ ਹੈ, ਇਹਦੇ ਆਹ ਸੁੱਚ ਹੈ, ਅਤੇ ਕੰਡੇ ਦੇ ਇੱਥੇ ਸੁੱਚ ਹੈ।
ਹੂੰ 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 ਸੋ ਸਮਾਂ ਰਾਤ ਦੇ ਸਾਢੇ ਦਸ ਵੱਜ ਚੁੱਕੇ ਨੇ ਜੀ। ਸੈਂਟਰ ਤੋਂ ਜਿਹੜੀ ਆਪਣੀ ਲੈਕਟੋ ਸੀਗੀ, ਲੈਕਟੋ ਆਪਣੀ ਰਹਿ ਗਈ ਸੀ, ਲੈਕਟੋ ਆਪਾਂ ਨੂੰ ਹੁਣ ਭੇਜੀ ਹੈਗੀ, ਜਿਹੜੀ ਕਿ ਫੈਂਟ ਵਾਲੀ ਮਸ਼ੀਨ ਹੁੰਦੀ ਹੈਗੀ। ਇਹ ਦੁੱਧ ਵਾਲੀ ਗੱਡੀ ਨੂੰ ਫੜਾਈ ਹੈਗੀ, ਹੁਣ ਅੱਡੇ ਤੋਂ ਜਾ ਕੇ ਲੈ ਕੇ ਆਇਆਂਗੇ। ਸਾਢੇ ਦਸ ਵਜੇ ਦਾ ਇਹ ਸਮਾਂ ਜੀ। ਸੋ ਖੋਲੋ ਜੀ ਹੁਣ, ਦੇਖੋ।
ਆਹ ਮਸ਼ੀਨ ਸੀ ਜਿਹੜੀ ਆਪਣੀ, ਹੁਣ ਆਪਾਂ ਇਹ ਲੈ ਕੇ ਆਏ ਸੈਂਟਰ ਤੋਂ, ਸੌਰੀ ਆਪਣਾ ਸੈਂਟਰ ਤੋਂ ਭੇਜੀ ਆ ਗਈ, ਗੱਡੀ ਹੱਥ ਭੇਜੀ ਸੀਗੀ, ਹੁਣ ਲੈ ਕੇ ਆਏਗੇ। ਤੜਕੇ ਤੋਂ ਕਲੈਕਸ਼ਨ ਇਸ ਮਸ਼ੀਨ ਤੇ ਹੋਣੀ ਆ। ਬਾਣੀ ਡੈਰੀ ਦਾ ਜੋ ਨਵਾਂ ਸਿਸਟਮ ਸੀਗਾ, ਸਾਰੀਆਂ ਮਸ਼ੀਨਾਂ ਪਹੁੰਚ ਚੁੱਕੀਆਂ ਨੇ ਤੇ ਅੱਜ ਮਿਤੀ ਪੰਜ ਅੱਠ ਦੋ ਹਜ਼ਾਰ ਚੌਵੀ ਤੋਂ ਕਲੈਕਸ਼ਨ ਸਟਾਰਟ ਹੋ ਚੁੱਕੀ ਹੈ ਜੀ, ਜਿਹਦੇ ਵਿੱਚ ਕਿ ਬਹੁਤ ਹੀ ਸੌਖਾ ਹੈਗਾ ਕੰਮ ਕਰਨਾ। ਸੋ ਦੋਸਤੋ, ਗੱਲ ਕਰ ਲਈਏ ਸਿਸਟਮ ਬਾਰੇ ਕਿ ਆਪਾਂ ਨੂੰ ਮਿਲਿਆ ਕੀ ਕੀ ਹੈ ਇਹਦੇ ਵਿੱਚ। ਪਹਿਲਾਂ ਸਟਾਰਟਿੰਗ ਕਰਾਂਗੇ ਆਪਾਂ ਵਾਈਬ੍ਰੇਟਰ ਤੋਂ, ਫਿਰ ਆ ਜੀ ਦੂਸਰੇ ਨੰਬਰ ਤੇ ਆ ਗਈ ਇਕੋ ਮਿਲਕ, ਤੀਸਰੇ ਨੰਬਰ ਤੇ ਮੇਨ ਆਪਣਾ ਡੀ ਪੀ ਯੂ ਆ ਗਿਆ। ਤਬਦੀਲੀਆਂ ਕੀ ਕੀ ਹੋਈਆਂ ਨੇ? ਤਬਦੀਲੀਆਂ ਦੋਸਤੋ, ਜਿਵੇਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਦੀ ਟਾਈਮਿੰਗ ਆ ਬਾਰਾਂ ਸੈਕਿੰਡ ਦੀ। ਜਿਹੜਾ ਪਿਛਲੇ ਪੁਰਾਣੇ ਡੀ ਪੀ ਯੂ ਸੀ, ਉਹਨਾਂ ਦੀ ਟਾਈਮਿੰਗ ਬਹੁਤ ਜ਼ਿਆਦਾ ਸੀਗੀ। ਤੇ ਪ੍ਰੋਸੈਸ ਚੰਗਾ ਤੇ ਵਾਈਬ੍ਰੇਟ ਚੰਗਾ ਕਰਦਾ। ਤੇ ਇਹ ਆ ਗਈ ਜੀ ਇਕੋ ਮਿਲਕ। ਸਫਾਈ ਦੇ ਵਿੱਚ ਬਹੁਤ ਸੌਖਾ ਹੈਗਾ ਕਲੀਨਿੰਗ ਕਰਨੀ, ਇੱਕ ਵਾਰ ਟਾਈਮਿੰਗ ਲਾ ਕੇ। ਜੇ ਤੁਸੀਂ ਘਰ ਦੇ ਕੰਮਾਂ ਧੰਦਾਂ ਦੇ ਵਿੱਚ ਵੀ ਬਿਜੀ ਹੋ ਨਾ, ਤਾਂ ਵੀ ਤੁਸੀਂ ਇਹਦਾ ਕੰਮ ਸੌਖੇ ਤਰੀਕੇ ਨਾਲ ਕਰ ਸਕਦੇ ਹੋ। ਮੇਨ ਆ ਗਿਆ ਡੀ ਪੀ ਯੂ, ਵਾਈਫਾਈ ਨਾਲ ਕਨੈਕਟ ਹੈਗਾ ਤੇ ਬਹੁਤ ਹੀ ਧਮਾਕੇਦਾਰ ਰਿਜ਼ਲਟ ਹੈਗਾ। ਮੋਬਾਇਲ ਨਾਲੋਂ ਵੀ ਸੌਖਾ ਕੰਮ ਹੈ। ਜਿਵੇਂ ਪਹਿਲਾਂ ਆਪਾਂ ਮੋਬਾਇਲ ਦੇ ਉੱਪਰ ਕੰਮ ਕਰਦੇ ਸੀ, ਉਹਦੇ ਵੀ ਨਾਲੋਂ ਕਈ ਗੁਣਾ ਸੌਖਾ ਹੈਗਾ। ਤੇ ਸਿਮ ਇਹਦੇ ਵਿੱਚ ਫਾਈਵ ਜੀ ਪੈਂਦਾ ਹੈਗਾ ਦੋਸਤੋ। ਇਹ ਆਪਣਾ weight scale ਆ ਗਿਆ, ਕੰਡਾ ਦੋ ਸੌ ਕੇ ਜੀ, ਬਹੁਤ ਸੋਹਣਾ ਰਿਜ਼ਲਟ ਹੈ ਇਹਦਾ ਵੀ। ਤੇ ਬਾਕੀ ਸਿਸਟਮ ਆ ਗਿਆ ਜਿਹੜੇ ਆਪਣਾ ਇਲੈਕਟ੍ਰਿਕ ਯੂਨਿਟ ਹੋ ਗਈ ਤੇ ਆਪਣੀ ਇਹ ਸਕਰੀਨ ਹੋ ਗਈ, ਜੋ ਕਿ ਆਪਾਂ ਨੂੰ ਸਾਰਾ ਸਿਸਟਮ ਦੱਸਦੀ ਹੈ ਕਿ ਦੁੱਧ ਦਾ ਕੀ ਰੇਟ ਵਗੈਰਾ ਲੱਗਿਆ। ਤੇ ਟਿਊਬ ਵਗੈਰਾ ਆ ਗਈ ਸੋਲਰ ਪਲੇਟ ਦੇ ਨਾਲ। ਦੱਸ ਦਈਏ ਕਿ ਜਿਹੜਾ ਸਾਰਾ ਸਿਸਟਮ ਹੈ ਇਹ ਇਹ ਸੋਲਰ ਦੇ ਨਾਲ ਜੁੜਿਆ ਹੋਇਆ ਸਿਸਟਮ ਹੈਗਾ।